ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੰਮ ਕੁੰਮ ਦੇ ਚੱਕਰਾਂ 'ਚ ਟਾਈਮ ਟੂਮ ਨਹੀਂ ਗਾ ਲੱਗਦਾ ਵੀਡੀਓ ਬਣਾਉਣ ਦਾ, ਤੇ ਉੱਦਾਂ ਮਤਲਬ ਜਿੱਦਾਂ ਵੀਰਾਂ ਭਰਾਵਾਂ ਦੇ ਮੈਸੇਜ ਆਉਂਦੇ ਰਹਿੰਦੇ ਆ ਤੇ ਰਿਪਲਾਈ ਮੈਂ ਕਰ ਦਿੰਦਾ ਹੁੰਦਾ ਜਦੋਂ ਟਾਈਮ ਲੱਗੇ, ਵੀ ਜਦੋਂ ਕਿਤੇ ਮਾੜਾ ਮੋਟਾ ਘੰਟਾ ਅੱਧੇ ਘੰਟਾ ਰੈਸਟ ਰੂਟ ਹੋਵੇ ਤੇ ਬੰਦਾ ਫੋਨ ਫਾਨ ਫੜਦਾ, ਤੇ ਉਦੋਂ ਮਤਲਬ ਮੈਂ ਰਿਪਲਾਈ ਰਿਪਲੂਈ ਕਰ ਦਿੰਦਾ ਹੁੰਦਾ। ਜ਼ਿਆਦਾ ਤੇ ਵਾਇਸ ਮੈਸੇਜ ਭੇਜ ਦਈਦਾ ਵਾ। ਤੇ ਜ਼ਿਆਦਾ ਯਾਰ ਇਹੋ ਲੋਕ ਪੁੱਛਦੇ ਆ, ਤਿੰਨ ਚਾਰ ਗੱਲਾਂ ਮੈਂ ਦੱਸਦਾ। ਜਿਹੜੇ ਨਵੇਂ ਪੇਪਰ ਆ, ਰੌਲਾ ਪਿਆ ਵਾ ਵੀ ਫੇਰ ਖੁੱਲ੍ਹ ਜਾਣੇ ਆ, ਉਹ ਕਦੋਂ ਖੁੱਲ੍ਹਣੇ ਆ ਜਾਂ ਖੁੱਲ੍ਹ ਗਏ ਆ ਜਾਂ ਕੀ ਆ, ਹਨਾ। ਤੇ ਦੂਜੀ ਗੱਲ ਇਹ ਆ ਵੀ ਪੇਪਰ ਨਿਕਲਣਗੇ ਕਦੋਂ ਜਿਨ੍ਹਾਂ ਨੇ ਭਰੇ ਆ। ਤੇ ਤੀਜੀ ਗੱਲ ਇਹ ਵੀ ਸਾਡੇ ਇੰਨੇ ਮਿੰਟ ਦੇ ਭਰੇ ਗਏ ਆ ਤੇ ਐਂ ਹੋ ਗਿਆ ਤੇ ਉਹ ਹੋ ਗਿਆ, ਸਾਡੇ ਨਿਕਲਣਗੇ ਚਾਂਸ ਹੈਗੇ ਆ ਕਿ ਨਹੀਂ। ਪਹਿਲੀ ਗੱਲ ਤਾਂ ਮੈਂ ਕਲੀਅਰ ਕਰ ਦਿੰਦਾ ਜਿਹੜੀ ਪੇਪਰਾਂ ਵਾਲੀ ਆ ਵੀ ਰੌਲਾ ਪਿਆ ਵੀ ਦੋ ਹਜ਼ਾਰ ਚੌਵੀ 'ਚ ਫੇਰ ਫਰਵਰੀ 'ਚ ਇਹ ਪੇਪਰ ਖੁੱਲ੍ਹਣੇ ਆ ਪੰਜ, ਸੱਤ ਤੇ ਬਾਰਾਂ ਤਰੀਕ, ਨਾਲ ਤਰੀਕ ਵੀ ਦੱਸਦੇ ਆ ਵੀਰ ਕਈ ਵੀ ਪੰਜ, ਸੱਤ ਤੇ ਬਾਰਾਂ ਤਰੀਕ ਨੂੰ ਪੇਪਰ ਫੇਰ ਭਰੇ ਜਾਣੇ ਆ। ਉਹ ਮਤਲਬ ਨਾ ਹਾਲ ਦੀ ਘੜੀ ਤਾਂ ਹੈਗਾ ਜੇ ਰੌਲਾ ਹੀ ਪੰਜ, ਸੱਤ ਤੇ ਬਾਰਾਂ ਤਰੀਕ ਦਾ, ਹਾਲ ਦੀ ਘੜੀ ਤੇ ਹੈਗਾ ਜੇ ਰੌਲਾ, ਕਿਉਂਕਿ ਮਤਲਬ ਇੱਥੇ ਚੱਲਦੀ ਆ ਸਰਕਾਰੀ ਅਖਬਾਰ, ਉਹਨੂੰ ਕਹਿ ਦਿੰਦੇ ਗਜੇਤਾ ਆਫੀਚਾਲੇ, ਠੀਕ ਆ। ਤੇ ਗਜ਼ੇਤਾ ਆਫੀਚਾਲੇ ਉਹਨੂੰ ਕਹਿ ਦਿੰਦੇ, ਉਹ 'ਚ ਆ ਜਾਂਦੀ ਆ ਡੇਟ ਜਦੋਂ ਵੀ ਮਤਲਬ ਆਪਣਾ ਮਰਾ ਪੇਪਰ ਖੋਲ੍ਹਦੇ ਆ ਨਾ, ਤੇ ਉਹ 'ਚ ਜਦੋਂ ਤਰੀਕ ਆ ਜਾਂਦੀ ਆ ਫਿਰ ਪੱਕਾ ਕਨਫਰਮ ਹੋ ਜਾਂਦਾ ਵੀ ਹਾਂ ਪੇਪਰ ਜਿਹੜੇ ਆ ਉਹ ਮਤਲਬ ਵੀ ਭਰੇ ਜਾਣੇ ਇੰਨੀ ਤਰੀਕ ਨੂੰ। ਤੇ ਹਜੇ ਤੱਕ ਨਾ ਤੇ ਉਹ 'ਚ ਹੀ ਕੋਈ ਤਰੀਕ ਆਈ ਆ, ਨਾ ਕੋਈ ਸਰਕਾਰ ਵੱਲੋਂ ਅਨਾਊਂਸਮੈਂਟ ਹੋਈ ਆ। ਇਹ ਤੇ ਤੇਰੇ ਮੇਰੇ ਵਰਗੇ ਉਹ ਹੀ ਕਰੀ ਜਾਂਦੇ, ਸਵੇਰੇ ਉੱਠ ਜਾਂਦੇ ਆ, ਫੋਨ ਫੜ ਲੈਂਦੇ ਆ ਤੇ ਕਦੀ ਕੱਚੇ ਬੰਦੇ ਪੱਕੇ ਕਰ ਦਿੰਦੇ ਆ, ਤੇ ਕਦੀ ਜਿਹੜੇ ਮਤਲਬ ਯੂਕਰੇਨ ਤੋਂ ਐਨੂੰ ਆਏ ਉਹ ਪੱਕੇ ਕਰ ਦਿੰਦੇ ਆ, ਕਦੀ ਡਿਪੋਰਟ ਕਰ ਦਿੰਦੇ ਆ, ਜਿੱਦਾਂ ਜੀਅ ਕਰਦਾ ਯਾਰ ਦੁਨੀਆ ਫੋਨ ਫੜ ਕੇ ਕਰੀ ਜਾਂਦੀ ਆ। ਤੇ ਆਹ ਗੱਲਾਂ ਕਦੀ ਇਮੀਗ੍ਰੇਸ਼ਨ ਖੋਲ੍ਹ ਦਿੰਦੇ, ਕਦੀ ਕੁਛ ਕਰ ਦਿੰਦੇ ਆ, ਤੇ ਉਸੇ ਚੱਕਰ 'ਚ ਮੁੜ ਕੇ ਰੌਲਾ ਪੈਂਦਾ ਪੈਂਦਾ ਪੈ ਜਾਂਦਾ, ਹਨਾ। ਤੇ ਬਾਕੀ ਇਹ ਗੱਲ ਕਨਫਰਮ ਨਹੀਂ ਹੈਗੀ। ਤੂੰ ਵੈਸੇ ਤੁਸੀਂ ਮਤਲਬ ਸਰਕਾਰ ਨੇ ਪੇ ਐਲਾਨ ਜ਼ਰੂਰ ਕੀਤਾ ਸੀ ਵੀ ਮਤਲਬ ਤਿੰਨ ਸਾਲ ਲਗਾਤਾਰ ਪੇਪਰ ਖੋਲ੍ਹਣੇ ਆ। ਦੋ ਹਜ਼ਾਰ ਤੇਈ 'ਚ ਉਹਨਾਂ ਖੋਲ੍ਹਤੇ ਆ, ਚੌਵੀ 'ਚ ਉਹਨਾਂ ਫੇਰ ਖੋਲ੍ਹਣੇ ਆ, ਪੰਜੀ 'ਚ ਫੇਰ ਖੋਲ੍ਹਣਗੇ। ਤੇ ਇਹ ਆ ਵੀ ਤੁਸੀਂ ਮਤਲਬ ਉੱਦਾਂ ਕਿਸੇ ਏਜੰਟ ਵਗੈਰਾ ਆਪਣੇ ਰਿਸ਼ਤੇਦਾਰ ਨਾਲ ਗੱਲ ਕਰਨੀ ਆ ਪੇਪਰ ਭਰਾਉਣ ਦੀ, ਉਹ ਕਰ ਛੱਡੋ, ਹਨਾ। ਤੇ ਮਤਲਬ ਵੀ ਜਦੋਂ ਖੁੱਲ੍ਹਣਗੇ ਤੇ ਉਦੋਂ ਅਗਲੇ ਨੂੰ ਕਹਿ ਦਿਓ ਵੀ ਫੜ ਕਾਪੀ ਜਾਂ ਕਾਪੀ ਪਾ ਛੱਡਿਓ ਪਹਿਲਾਂ ਹੀ, ਵੀ ਕਾਪੀ ਪਾਉਣ 'ਚ ਕੀ ਜਾਂਦਾ ਪਾਸਪੋਰਟ ਦੀ, ਹੋਰ ਤਾਂ ਕੋਈ ਡਾਕੂਮੈਂਟ ਲੱਗਦਾ ਨਹੀਂ ਜਦੋਂ ਪੇਪਰ ਭਰਨੇ ਹੁੰਦੇ ਆ। ਤੇ ਉਹ ਕਾਪੀ ਆਪਣੀ ਉਹਨੂੰ ਪਾ ਛੱਡਿਓ ਤੇ ਪੇਪਰ ਚੱਲ ਜਦੋਂ ਖੁੱਲ੍ਹਣਗੇ ਉੱਦਾਂ ਗੱਲ ਕਰ ਛੱਡਿਓ, ਪੈਸਾ ਪੂਸਾ ਨਾ ਦਿਓ ਐਵੇਂ ਪਹਿਲਾਂ ਕੋਈ, ਤੇ ਗੱਲ ਕਰ ਛੱਡਿਓ। ਬਾਕੀ ਜਦੋਂ ਪੇਪਰ ਖੁੱਲ੍ਹਣਗੇ ਉਦੋਂ ਤੇ ਜਦੋਂ ਕਨਫਰਮ ਨਿਊਜ਼ ਆ ਗਈ ਉਦੋਂ ਤੇ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਵਾ। ਬਾਕੀ ਆਪਾਂ ਵੀ ਜਦੋਂ ਆ ਜੂਗੀ ਖਬਰ ਦੱਸ ਦਾਂਗੇ। ਬਾਕੀ ਹਾਲ ਦੀ ਘੜੀ ਕੋਈ ਪੇਪਰ ਖੁੱਲ੍ਹਣ ਵਾਲੀ ਗੱਲ ਅਸਲ ਤੌਰ 'ਤੇ ਹੈ ਨਹੀਂ ਗੀ। ਬਾਕੀ ਰੌਲਾ ਤੇ ਵਾਧੂ ਪੈਂਦਾ ਫਿਰਦਾ ਫਰਵਰੀ ਮਹੀਨੇ ਦਾ, ਤੇ ਬਾਕੀ ਵੇਖੋ ਜਦੋਂ ਫਰਵਰੀ ਮਹੀਨਾ ਆਊਗਾ ਤੇ ਉਦੋਂ ਪਤਾ ਲੱਗ ਜੂਗਾ। ਹਜੇ ਤੇ ਸਿਰਫ ਰੌਲਾ ਹੀ ਆ, ਮਤਲਬ ਹਜੇ ਤੇ ਸਿਰਫ ਰੌਲਾ ਹੀ ਆ। ਤੇ ਭਰਾਵਾ ਤੁਸੀਂ ਆਂਦੇ ਹੋਣੇ ਨੀਂਦ ਆਈ, ਜਾ ਜਾ ਕੇ ਸੌਂ, ਤੂੰ ਕੀ ਵੀਡੀਓ ਡਿਆ ਬਣਾਉਣ, ਪਰ ਵੀਰ ਭਰਾ ਕਈ ਮੈਸੇਜ ਬੜਾ ਕਰਦੇ ਆ। ਮੈਂ ਕਿਹਾ ਚੱਲ ਸੌਣ ਤੋਂ ਪਹਿਲਾਂ ਬਣਾ ਹੀ ਲਈਏ। ਮੈਂ ਕੰਮ ਤੋਂ ਆਇਆ ਹੁਣ। ਇਹ ਕ੍ਰਿਸਮਸ ਜਿਹਾ ਕਾਹਦਾ ਚੱਲਣ ਡਿਆ ਪਤਾ ਨਹੀਂ, ਆਂਦੇ ਨਾ ਤੇ ਕ੍ਰਿਸਮਸ ਦਾ ਪਤਾ ਹੀ ਆ ਕੀ ਇਤਿਹਾਸ ਆ ਤੇ ਕੀ ਨਹੀਂ। ਇੱਥੇ ਮੈਂ ਇੱਕ ਨੂੰ ਪੁੱਛਿਆ ਸੀ, ਇੱਕ ਕਹਿੰਦਾ ਇਹ ਉੱਦਣ ਯਿਸੂ ਮਸੀਹ ਦਾ ਜਨਮ ਹੋਇਆ ਸੀ ਤੇ ਇੱਕ ਮੈਨੂੰ ਆਂਦਾ ਇਹ ਉੱਦਣ ਵਿਆਹ ਹੋਇਆ ਸੀ। ਪਤਾ ਪੁਤਾ ਮੈਨੂੰ ਜ਼ਿਆਦਾ ਇਹਨਾਂ ਨੂੰ ਵੀ ਕੁਛ ਨਹੀਂ ਆ ਵੀ ਕਾਹਦਾ ਇਤਿਹਾਸ ਹੈ ਇਹਨਾਂ ਦਾ। ਤੇ ਚਲੋ ਆਪਾਂ ਕੀ ਲੈਣਾ ਵਾ। ਤੇ ਉਹ ਕ੍ਰਿਸਮਸ ਦੇ ਚੱਕਰ 'ਚ ਭਰਾਵਾ ਕੰਮ ਡਿਊਟੀ ਬੜੀ ਜ਼ਿਆਦਾ ਪੈਣ ਡਈ ਆ ਤੇ ਕ੍ਰਿਸਮਸ ਕਾਹਦੀ ਆ ਗਈ ਆ, ਮਾਲਕ ਨੇ ਤਾਂ ਲੈਣੀ ਕੀਤੀ ਪੂਰੀ। ਤੇ ਚਲੋ ਇਹ ਵੀ ਦਿਨ ਲੰਘ ਜਾਣੇ ਆ ਕੰਮ ਵਾਲੇ ਵੀ, ਤੇ ਇੱਦਾਂ ਚੱਲੀ ਜਾਂਦਾ। ਤੇ ਵੀਰ ਮੇਰੇ ਬਾਕੀ ਦੂਜੀ ਗੱਲ ਟਾਈਮ ਦੀ, ਕਈ ਆਂਦੇ ਆ ਵੀ ਅਸੀਂ ਨੌ ਵੱਜ ਕੇ ਪੰਜ ਮਿੰਟ ਤੇ ਭਰੇ ਗਏ ਆ, ਸਾਡੇ ਛੇ ਦੇ ਦਸ ਤੇ ਭਰੇ ਗਏ ਆ ਤੇ ਕੀ ਬਣੂਗਾ, ਕਿੱਦਾਂ ਨਿਕਲਦੇ ਚਾਂਸ ਹੈਗੇ ਕਿ ਨਹੀਂ। ਯਾਰ ਵੇਖੋ, ਜੇ ਤੇ ਤੁਹਾਡੇ ਭਰੇ ਆ ਕੋਈ ਨੋਰਮਲ ਜੀ ਹੈ ਨਾ, ਕਿਸੇ ਬੰਦੇ ਨੇ ਮੰਨ ਲਓ ਕਿ ਉਹ ਵਕੀਲ ਕੋਲ ਭਰਾਏ ਆ, ਠੀਕ ਆ, ਫਿਰ ਤੇ ਜੇ ਮਤਲਬ ਨੌ ਵੱਜ ਕੇ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਟਾਈਮਿੰਗ ਹੋਊਗੀ ਤੁਹਾਡੀ ਤੇ ਵਧੀਆ ਹੈ ਨਾ, ਵੀ ਗੱਲ ਬਣ ਜੂਗੀ, ਜ਼ਿਆਦਾ ਚਾਂਸ ਵਾ ਪੇਪਰ ਨਿਕਲਦੇ, ਕਿਉਂਕਿ ਨੌ ਵੱਜ ਕੇ ਪੰਜ ਚਾਰ ਮਿੰਟ 'ਤੇ ਮਤਲਬ ਕੋਟੇ ਜ਼ਿਆਦਾ ਤਕਰੀਬਨ ਪੂਰੇ ਹੋ ਗਏ ਸੀ। ਅਤੇ ਜੇ ਤਾਂ ਮਤਲਬ ਹੈ ਨਾ ਤੁਹਾਡੇ ਕਿਸੇ ਨੋਰਮਲ ਬੰਦੇ ਨੇ, ਜਿੱਦਾਂ ਵਕੀਲ ਨੇ ਉੱਦਾਂ ਪੇਪਰ ਭਰਾਏ ਦਾ ਹੈ ਨਾ, ਵੀ ਕੋਈ ਸਰਕਾਰੀ ਨਹੀਂ ਹੈਗਾ ਵਕੀਲ ਜਾਂ ਸਪਿਡ ਸਰਕਾਰੀ ਨਹੀਂ ਆ ਜਾਂ ਕੁਲ ਦੀ ਰੇਤੀ ਰਾਹੀਂ ਨਹੀਂ ਭਰਾਏ, ਕੁਲ ਦੀ ਰੇਤੀ ਕਹਿ ਦਿੰਦੇ ਇੱਥੇ ਸਰਕਾਰੀ ਫਰਮ ਆ ਇੱਕ, ਅਤੇ ਜੇ ਉਹਦੇ ਰਾਹੀਂ ਨਹੀਂ ਭਰਾਏ ਤਾਂ ਫਿਰ ਤਾਂ ਮਤਲਬ ਚਲੋ ਇਹ ਆ ਵੀ ਜਿਨ੍ਹਾਂ ਦੇ ਨੌ ਵੱਜ ਕੇ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਆ ਉਹਨਾਂ ਦਾ ਬੈਸਟ ਆ। ਅਤੇ ਜੇ ਤਾਂ ਕਿਸੇ ਦੇ ਸਰਕਾਰੀ ਸਪੀਡ ਰਾਹੀਂ ਜਾਂ ਕੁਲ ਦੇ ਰੇਤੀ ਰਾਹੀਂ ਭਰੇ ਆ ਅਤੇ ਉਹਦਾ ਤਾਂ ਮਤਲਬ ਯਾਰ ਉਹ ਤਕਰੀਬਨ ਉਹਦੇ ਚਾਂਸ ਜ਼ਿਆਦਾ ਹੁੰਦੇ ਪੇਪਰ ਨਿਕਲਦੇ, ਕਿਉਂਕਿ ਅੱਜ ਤੋਂ ਦੋ ਸਾਲ ਪਹਿਲਾਂ ਮੈਂ ਜਦੋਂ ਆਇਆ ਹਾਂ ਨਾ ਇੱਥੇ, ਮੈਂ ਇੱਥੇ ਆਉਣ ਵਾਸਤੇ, Italy ਆਉਣ ਵਾਸਤੇ ਤਿੰਨ ਜਗ੍ਹਾ ਪੇਪਰ ਲਾਏ ਸੀ ਵੀ ਤਿੰਨਾਂ ਸ਼ਹਿਰਾਂ 'ਚ ਇੱਕੋ ਸਾਲ ਜਦੋਂ ਮਤਲਬ ਪੇਪਰ ਖੁੱਲ੍ਹੇ ਨਾ, ਜਿਸ ਸਾਲ ਪੇਪਰ ਖੁੱਲ੍ਹੇ ਆ ਮਤਲਬ ਦੋ ਸਾਲ ਪਹਿਲਾਂ ਅੱਜ ਤੋਂ, ਅਤੇ ਮੈਂ ਤਿੰਨ ਸਿਟੀਆਂ 'ਚ ਪੇਪਰ ਲਾਏ ਸੀ, ਨਾਪੋਲੀ, ਰੋਮ ਅਤੇ ਜਿਹੜੀ ਸਿਟੀ ਹੁਣ ਮੈਂ ਵਾਂ, ਠੀਕ ਆ। ਇੱਥੇ ਤਾਂ ਮੇਰੀ ਚਲੋ ਕਿਸਮਤ ਨੂੰ ਦੋਵਾਂ ਸਿਟੀਆਂ 'ਚ ਮੇਰੇ ਨਿਕਲ ਆਏ ਅਤੇ ਇੱਕ ਦੇ ਆਪਾਂ ਚੁੱਕ ਲਏ, ਠੀਕ ਆ। ਅਤੇ ਮੈਂ ਨਾ ਉਦੋਂ ਮਤਲਬ ਜਿਹੜੇ ਮੇਰੇ ਰੋਮ ਵਾਲੇ ਪੇਪਰ, ਇੱਕ ਮੇਰੇ ਰੋਮ ਵਾਲੇ ਪੇਪਰ ਨਿਕਲੇ ਅਤੇ ਇੱਕ ਇੱਥੋਂ ਵਾਲੇ, ਠੀਕ ਆ। ਅਤੇ ਜਿਹੜੇ ਮੇਰੇ ਰੋਮ ਵਾਲੇ ਪੇਪਰ ਸੀ ਨਾ, ਉਹ ਮਤਲਬ ਜਿੰਨੀ ਤਰੀਕ ਨੂੰ ਪੇਪਰ ਅਪਲਾਈ ਹੋਏ ਸੀ ਨਾ, ਉਹ ਤੋਂ ਅੱਠਾਂ ਦਿਨਾਂ ਬਾਅਦ ਭਰੇ ਗਏ ਸੀ।
ਤੇ ਉਹ ਅੱਠਾਂ ਦਿਨਾਂ ਬਾਅਦ, ਮਤਲਬ ਲੋਕੀ ਤੇ ਮਿੰਟਾਂ ਸਕਿੰਟਾਂ ਦੀ ਗੱਲ ਕਰਨ ਡਏ ਆ ਵੀ ਇੰਨੀ ਟਾਈਮਿੰਗ ਇੱਦਾਂ ਇੱਦਾਂ, ਪਰ ਉਹ ਮਤਲਬ ਅੱਠਾਂ, ਉਹਦਾ ਦਿਨਾਂ ਦਾ ਫਰਕ ਹੀ ਵੇਖ ਲਓ, ਉਹ ਅੱਠਾਂ ਦਿਨਾਂ ਬਾਅਦ ਨਿਕਲ ਆਏ ਸੀ ਮੇਰੇ। ਮਤਲਬ ਜਿੱਦਣ ਮਤਲਬ ਪੇਪਰ ਅਪਲਾਈ ਹੋਣੇ ਸੀ ਨਾ, ਜਿੱਦਣ ਕਲਿੱਕ ਹੋਣੇ ਸੀ, ਉਹ ਉਹ ਕਲਿੱਕ ਡੇਟ ਤੋਂ ਅੱਠਾਂ ਦਿਨਾਂ ਬਾਅਦ ਮੇਰੇ ਪੇਪਰ ਕਲਿੱਕ ਹੋਏ ਸੀ ਤੇ ਉਹ ਵੀ ਨਿਕਲ ਆਏ ਸੀ। ਠੀਕ ਆ। ਤੇ ਮਤਲਬ ਉਹ ਇਹ ਵੀ ਪਰ ਜਿਹੜੀ ਸਪੀਡ ਸੀ, ਉਹ ਸਰਕਾਰੀ ਸਪੀਡ ਤੋਂ ਭਰੇ ਸੀ ਤੇ ਕੁਲ ਦੀ ਰੇਤੀ ਰਾਹੀਂ, ਮਤਲਬ ਜਿਹੜੀ ਫਰਮ ਆ ਇੱਥੋਂ ਦੀ ਸਰਕਾਰੀ, ਕੁਲ ਦੀ ਰੇਤੀ ਵਾਲੇ ਪੇਪਰ ਸੀ ਉਹ। ਤੇ ਇਹ ਆ ਵੀ ਉਹਨਾਂ ਦੇ ਚਾਂਸ ਜ਼ਿਆਦਾ ਹੁੰਦੇ ਆ ਤੇ ਸ਼ਾਇਦ ਖੋਰਿਆ ਮੇਰੇ ਵੀ ਤਾਂ ਹੀ ਨਿਕਲ ਆਏ ਹੋਣਗੇ। ਤੇ ਬਾਕੀ ਜੇ ਤੇ ਹਨਾ ਤੁਹਾਡਾ ਵੀ ਇਹ ਸਿਸਟਮ ਹੋਇਆ ਤਾਂ ਜ਼ਰੂਰ ਨਿਕਲਣਗੇ। ਬਾਕੀ ਜਿਨ੍ਹਾਂ ਦੇ ਨੌ ਵੱਜ ਕੇ ਪੰਜਾਂ ਚੌਂ ਮਿੰਟਾਂ ਦੇ ਅੰਦਰ ਅੰਦਰ ਆ, ਉਹਨਾਂ ਦਾ ਵਧੀਆ ਹਨਾ, ਚਾਂਸ ਥੋੜ੍ਹੇ ਜ਼ਿਆਦਾ ਨਿਕਲਦੇ। ਤੇ ਬਾਕੀ ਜਿਨ੍ਹਾਂ ਦੇ ਬਾਹਰ ਆ, ਆਪਣੇ ਬੰਦੇ ਕੋਲ ਕਨਫਰਮ ਕਰ ਲਿਓ ਵੀ ਸਰਕਾਰੀ ਆ, ਸਪੀਡ ਆ, ਕਿੱਦਾਂ ਵਾ, ਕੀ ਆ ਹਨਾ। ਤੇ ਜੇ ਉਹ ਤੋਂ ਹੋਣਗੇ ਤੇ ਵਧੀਆ ਗੱਲ ਆ। ਤੇ ਬਾਕੀ ਅਗਲੀ ਗੱਲ ਤੀਜੀ ਕਿਹੜੀ ਸੀ? ਤੀਜੀ ਗੱਲ, ਚਲੋ ਯਾਰ ਇਹਨਾਂ ਦਿਨਾਂ ਕੰਮ ਕੁੰਮ ਤਾਂ ਠੰਡੇ ਆ ਤੇ ਬਾਕੀ ਆ ਨਹੀਂ ਆ ਰੈਸਟੋਰੈਂਟਾਂ ਦੇ ਪੂਰੇ ਆ ਕੰਮ ਇਹਨਾਂ ਦਿਨਾਂ 'ਚ, ਤੇ ਵੈਸੇ ਉਹ ਕੰਮ ਠੰਡੇ ਆ ਠੰਡ ਦਾ ਕਰਕੇ। ਤੇ ਇਹੋ ਮੈਨੂੰ ਜ਼ਿਆਦਾ ਦੋ ਤਿੰਨ ਗੱਲਾਂ ਸੀ ਜਿਹੜੀਆਂ ਲੋਕਾਂ ਪੁੱਛੀਆਂ ਤੇ ਉਹ ਆਪਾਂ ਦੱਸਤੀਆਂ ਵਾ। ਤੇ ਬਾਕੀ ਹਨਾ, ਤੇ ਬਾਕੀ ਚਲੋ ਜਦੋਂ ਪੇਪਰ ਖੁੱਲਣਗੇ ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ। ਬਾਕੀ ਹਜੇ ਪਰ ਪੇਪਰਾਂ ਵਾਲਾ ਰੌਲਾ ਜੇ, ਤੇ ਐਵੇਂ ਕਿਸੇ ਦੀਆਂ ਗੱਲਾਂ 'ਚ ਨਾ ਆ ਜਿਓ। ਗੱਲਾਂ 'ਚ ਆ ਕੇ ਤੇ ਐਵੇਂ ਲੱਖ ਦੋ ਲੱਖ ਰੁਪਈਆ ਨਾ ਫਸਾਵਿਓ, ਮੁੜ ਕੇ ਉਹਨੂੰ ਪੁੱਛੋਗੇ ਵੀ ਕਿੱਥੇ ਆਣਾ ਮੇਰੇ ਪੈਸੇ, ਤਾਂ ਅਗਲਾ ਆਖੂ ਪੇਪਰ ਖੋਲ੍ਹ ਲੈਣ ਦੇ, ਭਰਾ ਦਿੰਦੇ ਆ, ਅਸੀਂ ਕਿਤੇ ਭੱਜੇ ਚੱਲੇ ਆ, ਐਂ ਹੀ ਕਰਦੇ ਹੁੰਦੇ ਮੁੜ ਕੇ। ਤੇ ਇਸ ਕਰਕੇ ਵੀਰ ਮੇਰੇ ਉਹ ਗੱਲ ਕਰ ਛੱਡੋ, ਅਗਲੇ ਨੂੰ ਆਖੋ ਵੀ ਭਰਾ Italy ਸਾਡਾ ਤੂੰ ਹੀ ਆ, ਤੇਰੇ ਕੋਲ ਹੀ ਭਰਾਉਣੇ ਆ ਪੇਪਰ, ਅਸੀਂ ਬਾਹਰ ਕਿਹਦੇ ਕੋਲ ਜਾਣਾ ਕਿਤੇ ਦੱਸ ਹਨਾ। ਸਾਡਾ ਕਹਿ ਆਪਦਾ ਬੰਦਾ Italy ਐਂ ਕਰੀ ਜਾਓ, ਉਹਨੂੰ ਆਪਦਾ ਬੰਦਾ ਬਣਾ ਲਓ। ਤੇ ਬਾਕੀ ਠੀਕ ਆ, ਜਦੋਂ ਖੁੱਲਣਗੇ ਉਦੋਂ ਤਾਂ ਅਗਲੇ ਨੇ ਭਰਨੇ ਹੀ ਆ। ਮਤਲਬ ਉਹ ਯਾਰ ਟਾਈਮ ਤੋਂ ਪਹਿਲਾਂ ਪੈਸੇ ਨਾ ਦੇ ਦਿਆ ਕਰੋ ਐਵੇਂ, ਕਿਉਂ ਮੁੜ ਕੇ ਪੈਸੇ ਕਿਹੜਾ ਸੌਖੇ ਬਣਦੇ ਆ। ਵੀ ਐਵੇਂ ਘਰਦਿਆਂ ਦੇ ਗਲ 'ਚ ਗੂਠਾ ਦੇ ਦੇ ਵੀ ਮੰਮੀ ਅੱਜ ਹੀ ਲਿਆ ਕੇ ਦੇ ਮਾਮੇ ਕੋਲ ਪੈਸੇ, ਮੈਂ ਤਾਂ ਮੁੰਡੇ ਨੂੰ ਦੇਣਾ ਲੱਖ ਰੁਪਈਆ, ਨਹੀਂ ਤੇ ਮੈਂ ਮਰਦਾ ਹੀ ਉਹ। ਇਹੋ ਜਿਹਾ ਕੰਮ ਨਹੀਂ ਹਨਾ। ਵੀ ਆਪਣਾ ਜਦੋਂ ਪੇਪਰ ਪੂਪਰ ਖੁੱਲਣਗੇ ਉਦੋਂ ਤਕਰੀਬਨ ਪਤਾ ਲੱਗ ਹੀ ਜਾਣਾ, ਪੈਸੇ ਪੂਸੇ ਉਦੋਂ ਦਿਓ, ਕਾਪੀ ਕੂਪੀ ਭਾਵੇਂ ਜਿੰਨਾ ਚਿਰ ਮਰਜ਼ੀ ਪਹਿਲਾਂ ਦੇ ਛੱਡੋ, ਉਹਦਾ ਕੋਈ ਚੱਕਰ ਨਹੀਂ ਆ। ਠੀਕ ਆ। ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਇੱਕ ਵਾਰੀ ਫੇਰ। ਤੇ ਜਿਹੜੀ ਗੱਲਬਾਤ ਆਪਾਂ ਨੂੰ ਪਤਾ ਹੈ ਆਪਾਂ ਦੱਸਤੀ ਹੈ ਨਾ ਤੁਹਾਨੂੰ। ਤੇ ਗਾਂਹ ਹੁਣ ਅਗਲੀ ਵੀਡੀਓ ਵੀਡੀਓ ਮਤਲਬ ਹੋਰ ਵੀ ਯਾਰ ਮੇਰੇ ਕੋਲ ਗੱਲਾਂ ਹੈਗੀਆਂ ਵਾ ਦੱਸਣ ਨੂੰ, ਪਰ ਆਹ ਹੁਣ ਇਹਨਾਂ ਦੇ ਤਿਉਹਾਰ ਤਿਉਹਰ ਜੇ ਲੰਘ ਜਾਣ ਤੇ ਫਿਰ ਮੈਂ ਵੀ ਵਿਹਲਾ ਆ ਜਾਂ।
ਤੇ ਫਿਰ ਚੱਲ ਬਣਾਇਆ ਕਰਾਂਗੇ। ਬਾਕੀ ਦੀਆਂ ਵੀ ਗੱਲਾਂ ਗੁੱਲਾਂ ਤੁਹਾਨੂੰ ਹੋਰ ਦੱਸਾਂਗੇ ਕੀ ਹਿਸਾਬ ਕਿਤਾਬ ਕਿੱਦਾਂ ਹਨਾ। ਤੇ ਬਾਕੀ ਮੇਰਾ ਜਿਹੜਾ ਕੰਮ ਆ, ਮੈਂ ਮਤਲਬ ਇੱਥੇ ਬਿਨਾਂ ਪੈਸੇ ਖਰਚਿਓ ਆਇਆ Italy, ਵੀ ਮੇਰੇ ਜਿੰਨੇ ਲੋਕ ਖਰਚਦੇ ਹੁੰਦੇ ਪੈਸੇ ਮੇਰੇ ਨਹੀਂ ਲੱਗੇ ਹਨਾ। ਤੇ ਉਹ ਵੀ ਮੈਂ ਦੱਸੂਗਾ ਗਾਂਹ ਵੀ ਕਿਹੜੇ ਹਿਸਾਬ ਨਾਲ ਮੈਂ ਇੱਥੇ ਪਹੁੰਚਿਆ Italy ਜਾਂ ਕਿੱਦਾਂ ਹਨਾ। ਵੀ ਲੋਕੀ ਦੇ ਡੋਂਕੀ ਵਾਲੀ ਸਟੋਰੀ ਦੱਸਦੇ ਆ, ਮੇਰੀ ਪੇਪਰਾਂ ਵਾਲੀ ਸਟੋਰੀ ਬੜੀ ਅੱਡ ਜੀ ਆ। ਵੀ ਲੋਕੀ ਇੰਨੇ ਇੰਨੇ ਰੁਪਈਏ ਲਾ ਕੇ ਆਉਂਦੇ, ਮੈਂ ਆਇਆ ਮੁਫਤ ਆ ਨਾ, ਤਾਂ ਅੱਡ ਆ। ਤੇ ਇਸ ਕਰਕੇ ਫਿਰ ਉਹ ਬਣਾਵਾਂਗੇ ਵੀਡੀਓ ਕਿਸੇ ਵੇਲੇ ਜਦੋਂ ਲੱਗੂਗਾ ਟਾਈਮ, ਤੇ ਸਾਰਾ ਮੈਂ ਦੱਸੂਗਾ ਕਿੱਦਾਂ ਕਿੱਦਾਂ। ਜੇ ਤੁਹਾਡੀ ਵੀ ਉਸ ਹਿਸਾਬ ਨਾਲ ਗੱਲ ਬਣਦੀ ਹੋਈ ਤੇ ਚੰਗੀ ਆ ਜੇ ਹਨਾ, ਵੀ ਉਸ ਹਿਸਾਬ ਨਾਲ ਜੇ ਤੁਹਾਡੀ ਵੀ ਗੱਲ ਬਣਦੀ ਹੋਵੇ ਤੇ ਬਣ ਜੇ ਮੁਫਤ ਤੁਹਾਡੀ ਵੀ ਤੇ ਚੰਗੀ ਆ। ਤੇ ਬਾਕੀ ਕੋਈ ਨਹੀਂ, ਉਹ ਵੀ ਮੈਂ ਦੱਸੂਗਾ ਗੱਲਬਾਤ ਸਾਰੀ। ਤੇ ਚਲੋ ਠੀਕ ਆ ਜੀ, ਚੰਗਾ ਫਿਰ।